ਸ਼ਰਮਾ ਜੀ ਸਾਡੇ ਪ੍ਰਦੇਸ਼ ਦੇ ਅਧਿਅਕਸ਼ ਇਹ ਪਹਿਲੀ ਦਫਾ ਨਹੀਂ ਬਣੇ, ਪਹਿਲੋਂ ਵੀ ਦੋ ਤਿੰਨ ਦਫਾ ਬਣ ਚੁੱਕੇ ਨੇ ਔਰ ਇਹ ਪੰਜਾਬ ਦੇ ਹਰ ਇੱਕ ਕਾਰਜਕਰਤਾ ਨੂੰ ਜਾਣਦੇ ਨੇ, ਹਰ ਗਲੀ ਨੂੰ ਜਾਣਦੇ ਨੇ, ਪੰਜਾਬ ਦੇ ਹਰ ਸ਼ਹਿਰ ਨੂੰ ਪੰਜਾਬ ਦੇ ਨੂੰ ਜਾਣਦੇ ਨੇ ਔਰ ਛੋਟੇ ਤੋਂ ਲੈ ਕੇ ਵੱਡੇ ਕਾਰਜਕਰਤਾ ਤੱਕ, ਸਾਡੇ ਬੂਥ ਪ੍ਰਧਾਨ ਤੋਂ ਲੈ ਕੇ ਮੰਡਲ ਪ੍ਰਧਾਨ ਤੱਕ, ਜ਼ਿਲ੍ਹਾ ਪ੍ਰਧਾਨ ਤੱਕ, ਜਿੰਨੇ ਵੀ ਕਾਰਜਕਰਤਾ ਨੇ ਸਭ ਦੇ ਵਾਕਫ ਨੇ। ਔਰ ਸਾਨੂੰ ਇੱਕ ਐਸਾ ਪ੍ਰਧਾਨ ਮਿਲਿਆ ਜਿਹੜੇ ਕਿ ਦਿਨ ਰਾਤ ਕੰਮ ਕਰਨ ਵਾਲੇ।
ਅੱਛਾ, ਇੱਕ ਗੱਲ
ਤੁਸੀਂ ਸੁਣ ਰਹੇ ਸੀ, ਉਹ ਕਹਿ ਰਹੇ ਸੀ ਕਿ ਮੈਨੂੰ ਕਿੰਨੇ ਅ, ਜਿਸ ਦਿਨ ਦਾ ਮੈਂ ਪ੍ਰਧਾਨ ਬਣਾਇਆ, ਮੈਂ ਰਖਿਆ ਸ਼ਰਮਾ ਇੱਕ ਦਿਨ ਕਰ ਗਿਆ। ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ, ਅਸ਼ਵਨੀ ਅਸ਼ਵਨੀ ਸ਼ਰਮਾ ਜੀ ਉਹ ਪ੍ਰਧਾਨ ਨੇ, ਤੁਸੀਂ ਆਉਣ ਵਾਲੇ ਡੇਢ ਸਾਲ ਇਹਨਾਂ ਨੇ ਜਿੰਨੀ ਦੇਰ ਸਤਾਈ ਦੀ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਪੰਜਾਬ 'ਚ ਨਹੀਂ ਬਣਦੀ, ਇਹਨਾਂ ਨੇ ਘਰ ਨਹੀਂ ਜਾਣਾ।
ਜੀ, ਅਗਰ ਗੱਲ ਕਰੀਏ ਜਿਸ ਤਰ੍ਹਾਂ ਕਿ ਉਹਨਾਂ ਨੇ ਇੱਕ ਗੱਲ ਹੋਰ ਕਹੀ ਸੀਗੀ ਕਿ ਅ, ਪੰਜਾਬ ਦੇ ਵਿੱਚ ਜਿੱਦਾਂ ਕਿ ਲਗਾਤਾਰ ਯੂਥ ਜਿਹੜਾ ਹੈਗਾ ਨਿਕਲ ਕੇ ਸਾਹਮਣੇ ਆਵੇ, ਮੰਡਲ ਆਪਣੇ ਜਿੰਨੇ ਵੀ ਏਰੀਆ ਦੇ ਲੋਕ ਹੈਗੇ ਨੇ।
ਦੇਖੋ, ਜਿਹੜੇ ਸਾਡੇ ਇਹ ਪ੍ਰਦੇਸ਼ ਦੇ ਸਾਡੇ ਅਸ਼ਵਨੀ ਸ਼ਰਮਾ ਜੀ ਬੂਥ ਲੈਵਲ ਤੋਂ ਇਹਨਾਂ ਨੇ ਕੰਮ ਕੀਤਾ ਹੋਇਆ, ਬੂਥ ਲੈਵਲ ਤੋਂ ਕੰਮ ਕਰਕੇ ਅੱਜ ਉਹ ਪੰਜਾਬ ਦੇ ਪ੍ਰਧਾਨ ਬਣੇ ਹੋਏ ਨੇ। ਉਹਨਾਂ ਨੂੰ ਪਤਾ ਹੈ ਕਿ ਜਿਹੜਾ ਕੰਮ ਕਰਨਾ ਬੂਥ ਤੇ ਕਰਨਾ ਹੈ। ਉਹ ਅੱਜ ਆਪਣੇ ਕਾਰਜਕਰਤਾ ਨੂੰ ਕਹਿ ਗਏ ਨੇ ਬੂਥ ਤੇ ਕੰਮ ਕਰਨ ਦੀ ਲੋੜ ਹੈ। ਜਿੰਨੀ ਦੇਰ ਤੱਕ ਅਸੀਂ ਬੂਥ ਤੇ ਕੰਮ ਨਹੀਂ ਕਰਾਂਗੇ, ਲੋਕਾਂ 'ਚ ਨਹੀਂ ਜਾਵਾਂਗੇ, ਲੋਕਾਂ 'ਚ ਵਿਚਰਾਂਗੇ ਨਹੀਂ, ਲੋਕਾਂ ਦੇ ਕੰਮ ਨਹੀਂ ਕਰਾਂਗੇ, ਲੋਕਾਂ ਦੇ ਦੁੱਖ ਸੁੱਖ 'ਚ ਨਹੀਂ ਸ਼ਾਮਲ ਹੋਵਾਂਗੇ, ਉਨੀ ਦੇਰ ਅਸੀਂ ਕਾਮਯਾਬ ਨਹੀਂ ਹੋ ਸਕਦੇ। ਸਾਨੂੰ ਲੋਕਾਂ 'ਚ ਜਾਣਾ ਪਏਗਾ, ਲੋਕਾਂ ਦੇ ਕੰਮ ਕਰਨੇ ਪੈਣਗੇ ਔਰ ਚੌਵੀ ਘੰਟੇ ਪਾਰਟੀ ਨੂੰ ਦੇਣੇ ਪੈਣਗੇ।
ਅਸ਼ਵਨੀ ਜੀ ਨੂੰ ਇੱਕ ਵੱਡੀ ਜ਼ਿੰਮੇਵਾਰੀ ਮਿਲੀ ਹੈ ਦੁਬਾਰਾ ਤੋਂ, ਅ, ਫਿਰ ਚੌਥੀ ਵਾਰੀ ਉਹ ਪੰਜਾਬ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਬਣੇ ਨੇ ਔਰ ਪ੍ਰਧਾਨ ਬਣਨ ਤੋਂ ਬਾਅਦ ਅੱਜ ਪਹਿਲੀ ਵਾਰੀ ਲੁਧਿਆਣਾ ਆਉਣਾ ਹੋਇਆ ਔਰ ਬੜਾ ਉਤਸ਼ਾਹ ਸੀ ਕਾਰਜਕਰਤਾ ਦੇ ਅੰਦਰ। ਤੁਸੀਂ ਦੇਖਿਆ ਕਿ ਅ, ਖਚਾ ਖਚ ਹਾਲ ਵੀ ਭਰਿਆ ਹੋਇਆ ਸੀ ਔਰ ਬਾਹਰ ਵੀ ਬਹੁਤ ਅ, ਸੰਗਤ ਸੀਗੀ। ਸੋ ਮੈਂ ਸਮਝਦਾ ਕਿ ਪੰਜਾਬ ਹੁਣ ਕਰਵਟ ਲੈ ਰਿਹਾ, ਪੰਜਾਬ ਭਾਜਪਾ ਦੇ ਨਾਲ ਤੁਰਨਾ ਚਾਹੁੰਦਾ ਹੈ। ਸਾਰੇ ਮਿਲ ਕੇ ਭਾਜਪਾ ਦੇ ਕਾਰਜਕਰਤਾ ਅ, ਕੇਂਦਰ ਸਰਕਾਰ ਦੀਆਂ ਨੀਤੀਆਂ ਨੂੰ, ਕੇਂਦਰ ਸਰਕਾਰ ਦੀਆਂ ਜੋ ਅ, ਜਨ ਮਾਨਸ ਦੀਆਂ ਸਕੀਮਾਂ ਨੇ, ਉਹ ਉਹਨਾਂ ਨੂੰ ਪਹੁੰਚਾਉਣ ਦੇ ਵਿੱਚ ਕਾਰਜਕਰਤਾ ਲੱਗਿਆ ਹੋਇਆ ਔਰ ਲਗਾਤਾਰ ਪੰਜਾਬ ਇੱਕ ਨਵੇਂ ਪੰਜਾਬ ਵੱਲ ਨੂੰ ਵਧ ਰਿਹਾ ਹੈ। ਸੋ ਦੋ ਹਜ਼ਾਰ ਸਤਾਈ ਦੀ ਜਿਹੜੀ ਚੋਣ ਹੈ, ਉਹ ਚੋਣ ਹੁਣ ਤਾਂ ਆਪਣੇ ਸਾਹਮਣੇ ਅ, ਇੱਕ ਨਵਾਂ ਪੰਜਾਬ ਬਣਾਉਣ ਦੇ ਵਿੱਚ ਅ, ਤੁਹਾਡੇ ਸਾਹਮਣੇ ਇੱਕ ਆਏਗਾ ਫੈਸਲਾ ਕਿ ਜਦੋਂ ਦੋ ਹਜ਼ਾਰ ਸਤਾਈ ਚ ਭਾਜਪਾ ਦੇ ਪੱਖ ਦੇ ਵਿੱਚ ਪੰਜਾਬੀਆਂ ਨੇ ਫੈਸਲਾ ਕਰਨਾ। ਸੋ ਮੈਂ ਸਮਝਦਾ ਕਿ ਅ, ਬੜਾ ਉਤਸ਼ਾਹਿਤ ਮਾਹੌਲ ਤੁਸੀਂ ਦੇਖਿਆ ਹੀ ਹੈ।
ਜਿਹੜੇ ਵਰਕਰ ਟੁੱਟੇ ਨੇ, ਨਾਰਾਜ਼ ਨੇ, ਉਹਨਾਂ ਨੂੰ ਮਨਾਇਆ ਜਾਊ?
ਨਹੀਂ, ਦੇਖੋ, ਭਾਜਪਾ ਦੇ ਵਰਕਰ ਕੋਈ ਨਹੀਂ ਟੁੱਟ ਰਹੇ। ਅ, ਇੱਕ ਐਵੇਂ ਇਹ ਚਰਚਾਵਾਂ ਹੈਗੀਆਂ। ਭਾਜਪਾ ਦਾ ਵਰਕਰ ਮਜ਼ਬੂਤ ਦੀ ਤਰ੍ਹਾਂ ਭਾਜਪਾ ਦੇ ਨਾਲ ਖੜਾ ਹੈ, ਭਾਜਪਾ ਦੇ ਵਿਚਾਰ ਦੇ ਨਾਲ ਖੜਾ ਹੈ। ਪੰਜਾਬ ਦੀ ਤਰੱਕੀ ਵਾਸਤੇ ਮਜ਼ਬੂਤੀ ਨਾਲ ਇਕੱਠੇ ਹੋ ਕੇ ਅਸੀਂ ਸਾਰੇ ਕੰਮ ਕਰਾਂਗੇ। Thank you.
ਅੱਜ ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਕਾਰਜਕਰਤਾ ਬੜੇ ਉਤਸ਼ਾਹ ਦੇ ਨਾਲ ਆਪਣੇ ਮਹਿਬੂਬ ਨੇਤਾ ਨੂੰ ਮਿਲਣ ਵਾਸਤੇ, ਉਹਨਾਂ ਨੂੰ ਉਹਨਾਂ ਦਾ ਖੈਰ ਮਕਦਮ ਕਰਨ ਵਾਸਤੇ, ਉਹਨਾਂ ਦਾ ਸਵਾਗਤ ਕਰਨ ਵਾਸਤੇ ਇੱਥੇ ਪਹੁੰਚਿਆ ਹੈ ਔਰ ਸਾਰੇ ਭਾਜਪਾ ਦੇ ਕਾਰਜਕਰਤਾ 'ਚ ਬੜਾ ਉਤਸ਼ਾਹ ਹੈ।
ਬਹੁਤ ਅੱਛਾ ਮਾਹੌਲ ਅੱਜ ਤੁਹਾਡੇ ਸਾਹਮਣੇ ਆ ਰਿਹਾ।
ਕਾਫੀ ਵੱਡਾ ਜਿਹੜਾ ਇਕੱਠ ਦੇਖਣ ਨੂੰ ਮਿਲਿਆ ਦੋ ਹਜ਼ਾਰ ਸਤਾਈ ਦੇ ਸਰ, ਜਿਹੜਾ ਇਕੱਠ ਹੈ, ਇਸ ਤਰ੍ਹਾਂ ਸਰ ਜਿੱਤ ਜਿੱਤ ਦਿਲਾਊਗਾ ਬੀਜੇਪੀ?
ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਔਰ ਪੰਜਾਬ ਦੀ ਜਨਤਾ, ਮੈਨੂੰ ਇਹ ਲੱਗ ਰਿਹਾ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਕੋਈ ਕਾਰਜਕਰਤਾ ਜਿਹੜਾ ਹੋਏਗਾ, ਉਹ ਪੰਜਾਬ ਦੀ ਮੁੱਖ ਮੰਤਰੀ ਦੀ ਕੁਰਸੀ ਤੇ ਬੈਠੇਗਾ ਔਰ ਪੰਜਾਬ ਦੀ ਨੁਹਾਰ ਬਦਲ ਦੇਗਾ।
ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਲੋਕ ਜਿਹੜੇ ਬੀਜੇਪੀ ਨਾਲ ਜੁੜ ਸਕਣ ਜਾਂ ਜਿਹੜੇ ਆਮ ਆਦਮੀ ਪਾਰਟੀ ਝੋਟੇ ਲੱਗਣ ਲੱਗ ਚੁੱਕੇ ਨੇ?
ਮੈਸੇਜ ਇਹ ਹੈ ਕਿ ਅੱਜ ਪੰਜਾਬ ਦੇ ਅੰਦਰ ਜੋ ਸੜਕਾਂ ਦਾ ਜਾਲ ਵਿਛ ਰਿਹਾ, ਜਿੰਨਾ ਇਨਫਰਾਸਟ੍ਰਕਚਰ ਹੈ ਉਹ ਮੋਦੀ ਸਰਕਾਰ ਦੀ ਦੇਣ ਹੈ। ਜੇ ਫ੍ਰੀ ਰਾਸ਼ਨ ਮਿਲ ਰਿਹਾ ਤੇ ਉਹ ਮੋਦੀ ਸਰਕਾਰ ਦੀ ਦੇਣ ਹੈ। ਜੇ ਇੰਡਸਟਰੀ ਨੂੰ ਵਧਾਉਣ ਦੀ ਕੋਸ਼ਿਸ਼ ਹੋ ਰਹੀ ਤੇ ਉਹ ਮੋਦੀ ਸਰਕਾਰ ਦੀ ਦੇਣ ਹੈ। ਹਰ ਕੰਮ ਜੋ ਪੰਜਾਬ ਦੇ ਵਿੱਚ ਹੋ ਰਿਹਾ ਉਹ ਮੋਦੀ ਸਰਕਾਰ ਦੀ ਦੇਣ ਹੈ। ਔਰ ਜਿਤਨੀ ਆਪਾਂ ਦੇਖ ਰਹੇ ਹਾਂ ਨਿਕੰਮੀ ਪੰਜਾਬ ਦੀ ਸਰਕਾਰ ਹੈ, ਜਿਤਨਾ ਸ਼ੋਸ਼ੇਬਾਜ਼ੀ ਹੋ ਰਹੀ ਹੈ, ਜਿਤਨਾ ਆਪਸੀ ਭਾਈਚਾਰੇ ਦੇ ਵਿੱਚ ਫੁੱਟ ਪਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਜਿਸ ਤਰ੍ਹਾਂ ਗੈਂਗਸਟਰ ਆਪਣਾ ਹਰ ਵਪਾਰੀ ਤੋਂ, ਹਰ ਦੁਕਾਨਦਾਰ ਤੋਂ ਆਪਣਾ ਫਿਰੌਤੀਆਂ ਮੰਗ ਰਿਹਾ, ਇਹ ਲੋਕ, ਇਹ ਪੰਜਾਬ ਦੇ ਲੋਕ ਦੇਖ ਰਹੇ ਨੇ, ਵਪਾਰੀ ਦੇਖ ਰਿਹਾ, ਦੁਕਾਨਦਾਰ ਦੇਖ ਰਿਹਾ, ਗ੍ਰਹਿਣੀ ਦੇਖ ਰਹੀ ਹੈ ਜਿਹਨੂੰ ਰੋਜ਼ ਲੁੱਟਾਂ ਖੋਹਾਂ ਦਾ ਸਾਹਮਣਾ ਕਰਨਾ ਪੈ ਰਿਹਾ। ਔਰ ਇਹ ਪੰਜਾਬ ਸਰਕਾਰ ਬਹੁਤ ਜਲਦੀ ਜਾਣ ਵਾਲੀ ਹੈ ਔਰ ਐਸੀ ਮੈਨੂੰ ਉਮੀਦ ਹੈ ਕਿ ਲੋਕ ਭਾਰਤੀ ਜਨਤਾ ਪਾਰਟੀ ਦਾ ਸਾਥ ਦੇਣਗੇ।